ਸਤਿ ਸ੍ਰੀ ਅਕਾਲ ਦੋਸਤੋ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਸਵਾਗਤ ਹੈ। ਲਾਈਵ ਵੀ ਆਪਾਂ ਹੁੰਦੇ ਰਹਿੰਦੇ ਆ, ਵੀਡੀਓਜ਼ ਵੀ ਪਾਉਂਦੇ ਰਹਿੰਦੇ ਆ। ਅੱਜ ਥੋੜੀ ਜੀ ਵੀਡੀਓ ਲੰਬੀ ਹੈ, ਜਿਹਦੇ ਚ ਲਗਭਗ ਅੱਧੀਆਂ ਕੁ ਗੱਡੀਆਂ ਦੇ ਮੈਂ ਰੇਟ ਰੇਟਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗਾ। ਸਭ ਤੋਂ ਪਹਿਲਾਂ ਜਿਹੜੀ ਇੰਪੋਰਟੈਂਟ ਚੀਜ਼ ਹੈ, ਉਹ ਇਹ ਹੈ ਕਿ ਫੌਜੀ ਕਾਰ ਬਾਜ਼ਾਰ ਪੂਰੇ ਪੰਜਾਬ ਦਾ ਇਕਲੌਤਾ ਕਾਰ ਬਾਜ਼ਾਰ ਹੈ ਜਿਹੜਾ ਛੇ ਮਹੀਨਿਆਂ ਦੀ ਦੋਸਤੋ ਲਿਖ ਕੇ ਗਾਰੰਟੀ ਦਿੰਦਾ ਹੈ, ਠੀਕ ਹੈ ਜੀ। ਸੋ ਤੁਹਾਨੂੰ ਹਰੇਕ ਕਾਰ ਤੇ ਲਿਖ ਕੇ ਗਾਰੰਟੀ ਮਿਲਣ ਵਾਲੀ ਹੈ ਪ੍ਰੋਪਰ ਛੇ ਮਹੀਨਿਆਂ ਦੀ, ਸਭ ਤੋਂ ਜਿਹੜੀ ਮੇਨ ਚੀਜ਼ ਹੈ। ਦੂਜੀ ਜਿਹੜੀ ਸਭ ਤੋਂ ਮੇਨ ਚੀਜ਼ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਜੇ ਤੁਸੀਂ ਰੇਟ ਦੇਖੋਗੇ ਤਾਂ ਲਗਭਗ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਜਿਹੜੇ ਡੀਲਰ ਆ, ਉਹਨਾਂ ਤੋਂ ਆਪਣੇ ਰੇਟ ਘੱਟ ਰਹਿਣ ਵਾਲੇ ਆ। ਥਰਡ ਥਿੰਗ, ਅਸੀਂ ਗੱਡੀਆਂ ਓਰੀਜਨਲ ਲਿਆਉਂਦੇ ਆਂਗੇ, ਪੇਂਟ ਪੂੰਟ ਵਾਲੀਆਂ ਕਾਰਾਂ ਦਾ ਮੈਂ ਕੰਮ ਨਹੀਂ ਕਰਦਾ। ਜੇ ਕਿਸੇ ਕਾਰ ਤੇ ਪੇਂਟ ਹੋਇਆ ਹੋਇਆ ਤਾਂ ਆਪਾਂ ਦੱਸ ਕੇ ਦਿੰਨੇ ਆ। ਆਜੋ ਤੁਹਾਨੂੰ ਗੱਡੀਆਂ ਦਿਖਾਉਂਦੇ ਆਂਗੇ ਜਿਹੜੀਆਂ ਜਿਹੜੀਆਂ ਆਈਆਂ ਹੋਈਆਂ ਆਪਣੇ ਕੋਲੇ ਘੈਂਟ ਘੈਂਟ, ਠੀਕ ਹੈ ਦੋਸਤੋ। ਇੰਨਾ ਕੁ ਮੈਂ ਤੁਹਾਨੂੰ ਮੇਨ ਮੇਨ ਦੱਸਦਾ ਪਹਿਲਾਂ ਹੀ ਵੀ ਜਿਹੜੀ ਜੇ ਕਿਸੇ ਨੇ ਲੋਨ ਕਰਾਉਣਾ, ਤੇਰਾਂ ਮਾਡਲ ਤੋਂ ਉੱਪਰ ਕਾਰ ਤੇ ਲੋਨ ਹੋ ਜਾਂਦਾ। ਜਿਹੜੀ ਕਾਰ ਦੋ ਢਾਈ ਲੱਖ ਜਾਂ ਉਹਦੇ ਤੋਂ ਉੱਤੇ ਬਜਟ ਵਾਲੀ ਆ, ਉਹ ਤੇ ਸੱਤਰ ਪਰਸੈਂਟ ਪੈਸੇ ਭਰ ਕੇ ਲੋਨ ਆਪਾਂ ਕਰਵਾ ਦਿੰਨੇ ਆ। ਜੇ ਤਾਂ ਪੰਜਾਬ ਨੰਬਰ ਗੱਡੀ ਹੈ, ਉਹਦੇ ਤੇ ਹਫਤਾ ਲੱਗਦਾ ਲੋਨ ਹੋਣ ਤੇ। ਜੇ ਬਾਕੀ ਬਾਹਰਲੇ ਸਟੇਟ ਦੀ ਹੈ, ਉਹ ਮਤਲਬ ਡਿਪੈਂਡ ਕਰਦਾ ਵੀ ਕਿਹੜੇ ਜ਼ਿਲ੍ਹੇ ਦੀ ਹੈ। ਜ਼ਿਲ੍ਹੇ ਤੋਂ ਜ਼ਿਲ੍ਹੇ ਤੇ ਤਾਂ ਡਿਪੈਂਡ ਕਰਦਾ ਕਿਉਂਕਿ ਲੋਨ ਹੋਣ ਵਾਸਤੇ ਐਨ ਓ ਸੀ ਚਾਹੀਦਾ ਹੁੰਦਾ। ਸੋ ਕਿਤੋਂ ਐਨ ਓ ਸੀ ਦੋ ਹਫ਼ਤਿਆਂ 'ਚ ਆ ਜਾਂਦਾ, ਕਿਤੋਂ ਤਿੰਨ ਹਫ਼ਤਿਆਂ 'ਚ ਆ ਜਾਂਦਾ। ਮੇਨਲੀ ਜੇ ਤੁਸੀਂ ਲੋਨ ਤੇ ਕਾਰ ਲੈਣੀ ਚਾਹੁੰਦੇ ਹੋ ਤਾਂ ਪੰਜਾਬ ਨੰਬਰ ਤੇ ਹਫ਼ਤਾ, ਬਾਕੀ ਨੰਬਰਾਂ ਤੇ ਦੋ ਤੋਂ ਤਿੰਨ ਹਫ਼ਤੇ ਲੱਗਦੇ ਨੇ ਡਿਲੀਵਰੀ ਹੋਣ ਤੇ ਕਾਰ ਦੀ। ਪੂਰਾ ਕੰਮ ਆਪਾਂ ਕਰਕੇ ਦਿੰਨੇ ਆ। ਆਜੋ ਤੁਹਾਨੂੰ ਇੱਕ ਇੱਕ ਕਰਕੇ ਗੱਡੀ ਦਿਖਾਉਂਦੇ ਆ, ਪੂਰੀਆਂ ਸੋਹਣੀਆਂ ਸੋਹਣੀਆਂ ਕਾਰਾਂ, ਠੀਕ ਹੈ ਜੀ। ਆਜੋ ਵੀਰਾਂ, ਆਹ ਚੱਕੋ ਦੋਸਤੋ ਪਹਿਲੀ ਕਾਰ, ਪੂਰੀ ਓਕੇ ਗੱਡੀ ਹੈ। ਇੱਕ ਮੈਂ ਚੀਜ਼ ਦੱਸਦਾ, ਮੇਰੀਆਂ ਕਈ ਕਾਰਾਂ ਦੇ ਹੋ ਸਕਦਾ ਵੀ ਹੁਣ ਹਵਾ ਹਵਾ ਨਿਕਲੀ ਪਈ ਹੋਵੇ। ਇਹਦਾ ਕਾਰਨ ਇਹ ਹੈ ਵੀ ਇੱਥੇ ਜਦੋਂ ਕਿਸੇ ਦਾ ਬੰਪਰ ਲਾਤਾ, ਕਿਸੇ ਦਾ ਕੁਛ ਕਰਤਾ, ਉਦੋਂ ਮਿੱਤਰੋ ਉਹ ਟਾਇਰਾਂ 'ਚ ਵੜ ਜਾਂਦੇ ਆ, ਠੀਕ ਹੈ, ਕਾਲੇ ਜਿਹੇ ਪੇਚ ਹੁੰਦੇ ਆ ਜਿਹੜੇ ਸਕਰੂ ਆਪਾਂ ਜਿਨ੍ਹਾਂ ਨੂੰ ਮੇਨਲੀ ਕਹਿ ਦਿੰਦੇ ਆ। ਸੋ ਉਹਦੀ ਤੁਸੀਂ ਚਿੰਤਾ ਨਾ ਕਰਿਆ ਕਰੋ। ਕਈ ਕਾਰਾਂ ਦੀ ਹਵਾ ਘਟੀ ਹੁੰਦੀ ਹੈ, ਕਈਆਂ ਦੀ ਨਿਕਲੀ ਹੁੰਦੀ ਹੈ, ਇੰਨੀਆਂ ਕਾਰਾਂ ਦੇ ਵਿੱਚ ਦਿੱਕਤ ਬਹੁਤ ਆਉਂਦੀ ਹੈ। ਸੋ ਚਲੋ, ਪਹਿਲੀ ਦੋਸਤੋ ਜਿਹੜੀ ਕਾਰ ਹੈ ਡੀਜ਼ਲ ਵਾਲੀ ਇਕੋ ਸਪੋਰਟ ਫੋਰਡ ਦੀ, ਐਵਰੇਜ ਇਹਦੀ ਬਹੁਤ ਵਧੀਆ ਔਰ ਇੰਜਨ ਗੇਅਰ ਦੀ ਆਪਾਂ ਫੁੱਲ ਗਾਰੰਟੀ ਦਿੰਦੇ ਹਾਂ ਕਿ ਲਿਖ ਕੇ। ਚੱਲੀ ਵੀ ਗੱਡੀ ਬਹੁਤ ਘੱਟ ਹੋਈ ਹੈ। ਨਾਰਮਲੀ ਇਹਦੇ 'ਚ ਪੰਦਰਾਂ ਸੌ ਸੀਸੀ ਚਾਰ ਸਿਲੰਡਰ ਇੰਜਨ ਆਉਂਦਾ, ਐਵਰੇਜ ਵੀਹ ਦੀ ਆਰਾਮ ਨਾਲ ਕੱਢ ਦਿੰਦੀ ਹੈ। ਚੌਦਾਂ ਮਾਡਲ ਹੈ ਔਰ ਉਨੱਤੀ ਤੱਕ ਗੱਡੀ ਪਾਸ ਹੈ ਦੋਸਤੋ। ਇਹ ਕਾਰ ਦਾ ਆਪਾਂ ਰੇਟ ਰੱਖਿਆ ਹੋਏਗਾ ਦੋ ਲੱਖ ਪੱਚੀ ਹਜ਼ਾਰ, ਉਨੱਤੀ ਤੱਕ ਪਾਸਿੰਗ। ਇਹਦੀ ਵੀ ਐਨ ਓ ਸੀ ਨਾਲ ਦੇਵਾਂਗੇ ਆਪਾਂ, ਡੇਢ ਲੱਖ ਰੁਪਏ ਦਾ ਇਹਦੇ ਤੇ ਲੋਨ ਹੋ ਸਕਦਾ ਜੀ। ਅਗਲੀ ਕਾਰ ਦੋਸਤੋ ਤੁਸੀਂ ਦੇਖ ਸਕਦੇ ਹੋ ਆਈ ਟਵੰਟੀ ਪੰਜਾਬ ਨੰਬਰ। ਇਹ ਕਾਰ ਦਾ ਦੋਸਤੋ ਰੇਟ ਹੈਗਾ ਇੱਕ ਲੱਖ ਨੱਬੇ ਹਜ਼ਾਰ ਰੁਪਇਆ। ਬਹੁਤ ਸੋਹਣੀ ਕਾਰ ਹੈ, ਅਲਾਏ ਵੀ ਲੱਗੇ ਨੇ, ਸਪੋਰਟਸ ਮਾਡਲ ਹੈ।
ਤੇ ਵਾਈਟ ਕਲਰ, ਪੰਜਾਬ ਨੰਬਰ, ਸੰਗਰੂਰ ਦਾ ਨੰਬਰ ਹੈ ਜੀ। ਐਵਰੇਜ ਨਾਰਮਲੀ ਵੀਹ ਬਾਈ ਇੰਨੇ ਕੁ ਦੀ ਦੇ ਦਿੰਦੀ ਹੈ ਔਰ ਰੇਟ ਇਹਦਾ ਵੀ ਬਹੁਤ ਜਾਇਜ਼ ਹੈ, ਸਿਰਫ ਇੱਕ ਨੱਬੇ, ਗਿਆਰਾਂ ਮਾਡਲ, ਛੱਬੀ ਤੱਕ ਪਾਸ। ਇੱਥੋਂ ਮਾੜੀ ਮੋਟੀ ਟੱਚਿੰਗ ਹੋਣ ਵਾਲੀ ਆ, ਉਹ ਆਪਾਂ ਜਦੋਂ ਨੂੰ ਤੁਸੀਂ ਆਉਣਾ ਸ਼ਾਇਦ ਉਦੋਂ ਨੂੰ ਆਪਾਂ ਨਿਬੇੜ ਦਾਂਗੇ ਕੰਮ, ਠੀਕ ਹੈ। ਅੰਦਰੋਂ ਵੀ ਪੂਰੀ ਓਕੇ ਹੈ, ਕੋਈ ਦਿੱਕਤ ਨਹੀਂ। ਇਹਦੇ ਚੌਦਾਂ ਸੌ ਸੀਸੀ ਫੋਰ ਸਿਲੰਡਰ ਇੰਜਨ ਆਉਂਦਾ ਦੋਸਤੋ ਔਰ ਗੱਡੀ ਬਹੁਤ ਘੈਂਟ ਹੈਗੀ, ਠੀਕ ਹੈ ਜੀ। ਮਾੜੀ ਮੋਟੀ ਇਹਦੀ ਜਿਵੇਂ ਬੰਪਰਾਂ ਬੰਪਰਾਂ ਦੀ ਟੱਚਿੰਗ ਹੋਣ ਵਾਲੀ ਹੈ, ਸੋ ਉਹ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ। ਆਈ ਟਵੰਟੀ ਡੀਜ਼ਲ ਦੋ ਹਜ਼ਾਰ ਗਿਆਰਾਂ ਸਪੋਰਟਸ। ਚਲੋ ਨੈਕਸਟ ਕਾਰ। ਨੈਕਸਟ ਕਾਰ ਤੁਸੀਂ ਫਰੰਟ ਤੇ ਦੇਖ ਸਕਦੇ ਹੋ, ਕਰੂਜ਼ ਦੋਸਤੋ, ਠੀਕ ਹੈ ਜੀ। ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਇਹ ਵੀ ਇੱਕ ਨੱਬੇ ਦੀ ਹੈ ਜੀ। ਅੰਦਰੋਂ ਸੀਟਾਂ ਵਗੈਰਾ ਬਿਲਕੁਲ ਨਵੀਆਂ ਨੇ, ਅਲਾਏ ਵੀਲ ਲੱਗੇ ਹੋਏ ਆ, ਇੰਜਨ ਗੇਅਰ ਦੀ ਪੂਰੀ ਓਕੇ ਹੈ। ਪੰਜਾਬ ਨੰਬਰ ਹੈ ਮੁਕਤਸਰ ਸਾਹਿਬ ਦਾ, ਪੀ ਬੀ ਤੀਹ ਨੰਬਰ। ਡੀਜ਼ਲ ਤੇ ਇਹ ਗੱਡੀ ਪੰਦਰਾਂ ਸੋਲਾਂ ਦੀ ਐਵਰੇਜ ਕੱਢ ਦਿੰਦੀ ਹੈ। ਦੋ ਹਜ਼ਾਰ ਸੀਸੀ ਵਾਲਾ ਇੰਜਨ ਹੈ ਇਹਦੇ 'ਚ। ਆ ਕਿਵੇਂ ਨਿਕਲ ਗਿਆ? ਠੀਕ ਹੈ ਜੀ, ਬਹੁਤ ਵਧੀਆ ਕਾਰ ਹੈ। ਅੰਦਰੋਂ ਇੰਟੀਰੀਅਰ ਵੀ ਥੋੜਾ ਦਿਖਾ ਦਿੰਨਾ। ਬਾਹਰੋਂ ਇਹਦੇ ਅਲਾਏ ਵੀਲ ਲੱਗਿਆ ਦੋਸਤੋ, ਏਸੀ ਹੀਟਰ ਓਕੇ ਚੱਲਦਾ ਔਰ ਕੋਈ ਦਿੱਕਤ ਨਹੀਂ ਗੱਡੀ ਦੀ। ਅੰਦਰੋਂ ਬਲੈਕ ਲੈਦਰ ਦੇ ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ। ਨੈਕਸਟ ਕਾਰ, ਇਹ ਕਾਰ ਹੈ ਦੋਸਤੋ ਪੰਜਾਬ ਨੰਬਰ, ਦੋ ਹਜ਼ਾਰ ਬਾਰਾਂ ਮਾਡਲ, ਇਹਦੀ ਮੋਹਾਲੀ ਦਾ ਨੰਬਰ ਹੈ, ਸੈਕੰਡ ਓਨਰ ਹੈ। ਇਹ ਗੱਡੀ ਨਾਰਮਲੀ ਪੰਦਰਾਂ ਸੋਲਾਂ ਦੀ ਐਵਰੇਜ ਮਹਿੰਦਰਾ ਦੀ ਪਹਿਲੀ ਕਾਰ ਹੈ ਜਿਹੜੀ ਕੱਢਦੀ ਹੈ। ਸ਼ੈਨਯੋਂਗ ਕੰਪਨੀ ਜਿਹੜੀ ਐਕਵਾਇਰ ਕੀਤੀ ਸੀ ਮਹਿੰਦਰਾ ਨੇ, ਠੀਕ ਹੈ, ਏਸ਼ੀਅਨ ਕੰਪਨੀ, ਉਹ ਉਹਦੇ ਤੋਂ ਹੀ ਆਈਆਂ ਨੇ ਸਾਰੀਆਂ ਕਾਰਾਂ, X U V ਤਿੰਨ ਸੌ, ਚਾਰ ਸੌ, ਪੰਜ ਸੌ, ਸੱਤ ਸੌ। ਸੋ ਕਾਰ ਬਹੁਤ ਵਧੀਆ, ਓਕੇ, ਇੱਕ ਸੌ ਚਾਲੀ ਹਾਰਸ ਪਾਵਰ ਦਾ ਇਹਦੇ ਚ ਇੰਜਣ ਆਉਂਦਾ ਔਰ I think ਪੰਦਰਾਂ ਤੋਂ ਉੱਪਰ ਐਵਰੇਜ ਦੇਣ ਵਾਲੀ ਵੱਡੀ ਕਾਰ, ਸੱਤ ਸੀਟਰ ਓਰੀਜਨਲ ਜਿਹਨੂੰ ਐਸ ਯੂ ਵੀ ਕਹਿੰਦੇ ਆ, ਇਹੀ ਹੈ ਮਾਰਕੀਟ ਦੇ ਵਿੱਚ ਮਹਿੰਦਰਾ ਦੀ, ਠੀਕ ਹੈ। ਇੰਜਨ ਵੀ ਬਹੁਤ ਵਧੀਆ, ਡਬਲਯੂ ਅੱਠ ਵੇਰੀਐਂਟ ਹੈ, ਅਲਾਏ ਵੀਲ ਬਹੁਤ ਸੋਹਣੇ ਲੱਗੇ ਆ, ਸੀਟ ਕਵਰ ਅਸੀਂ ਨਵੇਂ ਚੜਵਾਏ ਨੇ ਇਹਦੇ। ਇਹਦੇ ਸੀਟ ਕਵਰ ਥੋੜੇ ਜਿਹੇ ਟਫ ਹੁੰਦੇ ਆ, ਨਹੀਂ ਤਾਂ ਬਾਕੀ ਕਾਰਾਂ ਦੇ ਅਸੀਂ ਆਪ ਚੜਾ ਦਿੰਦੇ ਆ, ਇਹਦੇ ਅਸੀਂ ਚੜਵਾ ਕੇ ਲੈ ਕੇ ਆਏ ਹਾਂ। ਸੋ ਬਹੁਤ ਸੋਹਣੀ ਕੁਆਲਿਟੀ ਦੀ ਦੋ ਹਜ਼ਾਰ ਬਾਰਾਂ ਮਾਡਲ ਪੰਜਾਬ ਨੰਬਰ X U V ਪੰਜ ਸੌ ਆਪਣੇ ਕੋਲੇ ਖੜੀ ਹੈ, ਜਿਹਦੀ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ। ਇਹਦਾ ਆਪਾਂ ਰੇਟ ਦੋਸਤੋ ਰੱਖਿਆ ਦੋ ਲੱਖ ਪਚਾਨਵੇਂ ਹਜ਼ਾਰ। ਆ ਜਾਓ ਬਈ। ਨੈਕਸਟ ਕਾਰ ਦੋਸਤੋ ਆਪਣੇ ਕੋਲੇ ਹੈਗੀ ਹੈ ਸੀ ਐਨ ਜੀ ਔਰ ਪੈਟਰੋਲ। ਸੀ ਐਨ ਜੀ ਤੇ ਐਵਰੇਜ ਪੱਚੀ ਛੱਬੀ ਦੀ, ਪੈਟਰੋਲ ਤੇ ਸਤਾਰਾਂ ਅਠਾਰਾਂ ਦੀ। ਆਈ ਟਵੰਟੀ, ਇਹਦਾ ਵੀ ਮਾਡਲ ਦੋ ਹਜ਼ਾਰ ਗਿਆਰਾਂ, ਜੈਡ ਬਲੈਕ ਕਲਰ ਦੀ ਹੈ ਔਰ ਇਹਦਾ ਵੀ ਪ੍ਰਾਈਸ ਬਹੁਤ ਜਾਇਜ਼ ਰੱਖਿਆ ਹੋਇਆ ਆਪਾਂ। ਅੰਦਰੋਂ ਸੀਟ ਕਵਰ ਆਲਮੋਸਟ ਨਵੇਂ ਨੇ, ਤੁਸੀਂ ਦੇਖ ਸਕਦੇ ਹੋ, ਮੈਟ ਵਗੈਰਾ ਆਪਾਂ ਨਵੇਂ ਰੱਖ ਕੇ ਦੇਵਾਂਗੇ। ਦੋ ਹਜ਼ਾਰ ਛੱਬੀ ਤੱਕ ਇਹਦੀ ਵੀ ਇਨੀਸ਼ੀਅਲ ਪਾਸਿੰਗ ਪਈ ਹੈ, ਅੱਗੇ ਇਕੱਤੀ ਤੱਕ ਹੋ ਜਾਏਗੀ ਦੋਸਤੋ ਔਰ ਐਨ ਓ ਸੀ ਇਹਦਾ ਮਿਲੂਗਾ ਨਾਲ। ਇਹ ਕਾਰ ਦਾ ਦੋਸਤੋ ਰੇਟ ਰੱਖਿਆ ਆਪਾਂ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ, ਠੀਕ ਹੈ ਜੀ। ਬਹੁਤ ਸੋਹਣੀ ਕਾਰ ਹੈ ਇਹ।
I twenty petrol plus C N G ਦੋ ਹਜ਼ਾਰ ਗਿਆਰਾਂ ਮਾਡਲ। ਹਰੇਕ ਕਾਰ ਦੀ ਛੇ ਮਹੀਨਿਆਂ ਦੀ ਗਰੰਟੀ ਵੀ ਹੈ। ਜੇ ਤੁਹਾਡੀ ਗੱਡੀ ਹਜ਼ਾਰ ਕਿਲੋਮੀਟਰ ਪਰ ਮੰਥ ਤੋਂ ਘੱਟ ਚੱਲਦੀ ਹੈ ਤਾਂ ਪੈਟਰੋਲ ਗੱਡੀ ਤੁਸੀਂ ਪ੍ਰੈਫਰ ਕਰਿਆ ਕਰੋ। ਅਗਲੀ ਕਾਰ ਹੈ ਦੋਸਤੋ ਪੈਟਰੋਲ ਵਾਲੀ ਵਰਨਾ, ਮਾਡਲ ਦੋ ਹਜ਼ਾਰ ਨੌਂ। ਇਹਦੀ ਐਨ ਓ ਸੀ ਸੰਗਰੂਰ ਜ਼ਿਲ੍ਹੇ ਦੀ ਆਈ ਪਈ ਹੈ ਦੋਸਤੋ। ਇੰਜਨ ਗੇਅਰ ਦੀ ਇਹਦੀ ਫੁੱਲ ਗਾਰੰਟੀ ਹੈ ਆਪਣੀ, ਚੈੱਕ ਕਰ ਸਕਦੇ ਹੋ, ਪੂਰੀ ਨਵੀਂ ਵਰਗੀ ਹੈ ਔਰ ਲਿਖ ਕੇ ਗਾਰੰਟੀ ਦੇਵਾਂਗੇ ਆਪਾਂ ਇੰਜਨ ਗੇਅਰ ਦੀ, ਠੀਕ ਹੈ। ਨੌ ਮਾਡਲ ਹੈ ਔਰ ਐਨ ਓ ਸੀ ਹਾਜ਼ਰ ਹੈ, ਇੰਜਨ ਗੇਅਰ ਦੀ ਪੂਰੀ ਓਕੇ ਹੈ, ਪੰਦਰਾਂ ਸੋਲਾਂ ਦੀ ਐਵਰੇਜ ਆਰਾਮ ਨਾਲ ਕੱਢਦੀ ਹੈ। ਜੇ ਕੋਈ ਵੀਰ ਸੀ ਐਨ ਜੀ ਲਵਾਉਣੀ ਚਾਹੁੰਦਾ ਵਰਨਾ ਤੇ ਆਪਾਂ ਸੀ ਐਨ ਜੀ ਕਿੱਟ ਵੀ ਦੇ ਦਾਂਗੇ। ਅੱਠ ਹਜ਼ਾਰ ਰੁਪਏ ਦੀ ਪੂਰੀ ਕਿੱਟ ਹੀ ਹੁੰਦੀ ਹੈ ਸੀ ਐਨ ਜੀ ਵਾਲੀ। ਇਹ ਗੱਡੀ ਦਾ ਰੇਟ ਹੈ ਦੋਸਤੋ ਇੱਕ ਲੱਖ ਪੱਚੀ ਹਜ਼ਾਰ। ਹੁਣ ਦੱਸੋ ਵੀ ਰੇਟ ਕਿਵੇਂ ਨੇ ਆਪਣੇ, ਵਧੀਆ ਨੇ ਨਾ? ਸੋ ਘੈਂਟ ਕਾਰ ਵਰਨਾ। ਨੈਕਸਟ ਕਾਰ ਦੋਸਤੋ ਦੋ ਹਜ਼ਾਰ ਬਾਰਾਂ ਮਾਡਲ, ਡੀਜ਼ਲ ਵਾਲੀ, ਹਰਿਆਣਾ number, H R number, with N O C ਦੇ ਦਿਆਂਗੇ ਆਪਾਂ ਬਾਰਾਂ ਮਾਡਲ ਤੁਹਾਨੂੰ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ। ਇੰਟੀਰੀਅਰ ਇਹਦਾ ਵੀ ਬਹੁਤ ਸੋਹਣਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ, ਸੀਟ ਕਵਰ ਵਗੈਰਾ ਬਿਲਕੁਲ ਨਵੇਂ ਹੈ। ਇਹਦੀ ਪਾਸਿੰਗ ਹੈ ਜਿਹੜੀ ਇਨੀਸ਼ੀਅਲ ਦੋ ਹਜ਼ਾਰ ਸਤਾਈ ਤੱਕ ਹੈਗੀ ਹੈ, ਅੱਗੇ ਵੀ ਤੁਹਾਡੀ ਹੋ ਜੂਗੀ, ਕੋਈ ਦਿੱਕਤ ਨਹੀਂ। ਔਰ ਅਲਾਈ ਵੀਲਾਂ ਵਾਲੀ ਆਈ ਟਵੰਟੀ ਸਪੋਰਟਸ ਹੈ, ਸੋ ਵਧੀਆ ਕਾਰ ਹੈ। ਜੇ ਤੁਸੀਂ ਆਈ ਟਵੰਟੀ ਲੈਣੀ ਹੈ, ਮੇਰੇ ਕੋਲੇ ਗਿਆਰਾਂ ਬਾਰਾਂ ਮਾਡਲ ਦੋ ਡੀਜ਼ਲ, ਇੱਕ ਗਿਆਰਾਂ ਮਾਡਲ ਪੈਟਰੋਲ, ਇੱਕ ਸੋਲਾਂ, ਇੱਕ ਸਤਾਰਾਂ, ਪੰਜ ਆਈ ਟਵੰਟੀਆਂ ਇਸ ਟਾਈਮ ਹਾਜ਼ਰ ਖੜੀਆਂ ਨੇ। ਸੋ ਕੋਈ ਨਾ ਕੋਈ ਤੁਹਾਡੇ ਹਿਸਾਬ 'ਚ ਆਈ ਜਾਊਗੀ, ਠੀਕ ਹੈ ਜੀ। ਇਹ ਗੱਡੀ ਵੀ ਇੱਕ ਨੱਬੇ ਦੀ ਵੀ ਆ, ਬਾਰਾਂ ਮਾਡਲ। ਅਗਲੀ ਕਾਰ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ, ਡੀਜ਼ਲ ਵਾਲੀ ਆਈ ਟੈਨ ਗ੍ਰੈਂਡ। ਇਹ ਕਾਰ ਦੋਸਤੋ ਲੁਧਿਆਣੇ ਦਾ ਨੰਬਰ ਹੈ, ਅਠਾਈ ਤੱਕ ਇਹਦੀ ਪਾਸਿੰਗ ਪਈ ਹੈ, ਅੱਗੇ ਇਹਦੀ ਤੇਤੀ ਤੱਕ ਹੋ ਜੂਗੀ। ਔਰ ਇਹ ਕਾਰ ਦੀ ਖਾਸੀਅਤ ਹੈ, ਇੱਕ ਤਾਂ ਇਹ ਆਲਟੋ ਦੇ ਜਿੱਡਾ ਸਾਈਜ਼ ਹੈ ਇਹਦਾ, ਐਵਰੇਜ ਚੌਵੀ ਪੱਚੀ ਦੀ ਡੀਜ਼ਲ ਤੇ ਦਿੰਦੀ ਹੈ, ਖਰਾਬ ਬਹੁਤ ਘੱਟ ਹੁੰਦੀ ਹੈ। ਇਹਦੇ ਚ ਐਕਸੈਂਟ ਤੇ ਔਰਾ ਦੇ ਵਿੱਚ ਸੇਮ ਹੀ ਇੰਜਣ ਆਉਂਦਾ ਤਿੰਨਾਂ ਦੇ ਵਿੱਚ। ਸੋ ਡੀਜ਼ਲ ਵਾਲੀ ਛੋਟੀ ਕਾਰ ਜੇ ਕੋਈ ਲੱਭ ਰਿਹਾ ਸਵਿਫਟ ਤੋਂ ਛੋਟੀ, ਤਾਂ ਆਹ ਕਾਰ ਦਾ ਕੋਈ ਤੋੜ ਨਹੀਂ, ਬਹੁਤ ਸੋਹਣੀ ਕਾਰ ਹੈ ਹੰਡਾਈ ਦੀ ਆਈ ਟੈਨ ਗ੍ਰੈਂਡ ਡੀਜ਼ਲ, ਚੌਵੀ ਪੱਚੀ ਦੀ ਐਵਰੇਜ ਵਾਲੀ। ਇਹ ਕਾਰ ਦੋਸਤੋ ਤੁਹਾਨੂੰ ਦੇ ਦਾਂਗੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ, ਪੂਰੀ okay to Z. Next car ਤੁਸੀਂ ਦੇਖ ਸਕਦੇ ਹੋ ਇਲਾਈਟ ਆਈ ਟਵੰਟੀ। ਆਈ ਟਵੰਟੀ ਤੋਂ ਬਾਅਦ ਇਲਾਈਟ ਆਈ ਟਵੰਟੀ ਆ ਗਈ ਸੀ, ਠੀਕ ਹੈ। ਅੰਦਰੋਂ ਦੇਖ ਸਕਦੇ ਹੋ, ਠੀਕ ਹੈ ਦੋਸਤੋ। ਇਹ ਕਾਰ ਹੈਗੀ ਆ ਦੋ ਹਜ਼ਾਰ ਸਤਾਰਾਂ ਮਾਡਲ, ਅੰਦਰੋਂ ਹਲੇ ਧੋਤੀ ਧੋਤੀ ਨਹੀਂ, ਗੰਦੀ ਪਈ ਆ ਥੋੜੀ ਜੀ, ਪਰ ਕਾਰ ਪੂਰੀ ਓਕੇ ਹੈ।
ਕੋਈ ਵੀ ਦਿੱਕਤ ਨਹੀਂ ਹੈ, ਇੰਜਨ ਗੇਅਰ ਦੀ ਪੂਰੀ ਓਕੇ ਹੈ। ਇਹ ਕਾਰ ਦੋਸਤੋ ਚਾਰ ਲੱਖ ਰੁਪਏ ਦੇ ਦਾਂਗੇ ਤੇ ਲੋਨ ਹੋ ਜਾਊਗਾ ਤਿੰਨ ਲੱਖ ਦਾ। ਬਹੁਤ ਸੋਹਣੀ ਕਾਰ ਹੈ। ਇਲਾਈਟ ਆਈ ਟਵੰਟੀ ਆਪਣੇ ਕੋਲ ਦੋ ਖੜੀਆਂ ਦੋਸਤੋ। ਇਹ ਵਾਲੀ ਸਤਾਰਾਂ ਮਾਡਲ ਹੈ, ਇਹਦਾ ਐਨਓਸੀ ਨਾਲ ਦੇਵਾਂਗੇ ਆਪਾਂ ਚਾਰ ਲੱਖ ਦੇ ਵਿੱਚ, ਠੀਕ ਹੈ। ਨੋਇਡਾ ਦਾ ਨੰਬਰ ਹੈ। ਇਹ ਵਾਲੀ ਸੋਲਾਂ ਮਾਡਲ ਹੈ ਦੋਸਤੋ, ਸਪੋਰਟਸ ਆਈ ਟਵੰਟੀ ਇਲਾਈਟ ਇਹ ਵੀ, ਠੀਕ ਹੈ। ਇਹ ਸੋਲਾਂ ਦੇ ਵੀ ਲਾਸਟ ਜੇ ਦੀ ਵੀ ਹੈ। ਅੰਦਰੋਂ ਤੁਸੀਂ ਦੇਖ ਸਕਦੇ ਹੋ, ਇਹ ਘੈਂਟ ਹੈ, ਕਰੋ ਚੈੱਕ, ਠੀਕ ਹੈ ਜੀ। ਬਹੁਤ ਸੋਹਣੀ ਕਾਰ ਹੈ ਦੋਸਤੋ, ਇੰਜਨ ਗੇਅਰ ਦੀ ਪੂਰੀ ਓਕੇ ਹੈ, ਕੋਈ ਦਿੱਕਤ ਨਹੀਂ ਹੈ। ਇੱਕ ਸੋਲਾਂ ਮਾਡਲ ਖੜੀ ਹੈ ਆਪਣੇ ਕੋਲ, ਇੱਕ ਸਤਾਰਾਂ ਖੜੀ ਹੈ, ਦੋਏ ਪੂਰੀਆਂ ਓਕੇ ਕਾਰਾਂ ਨੇਗੀਆਂ। I think ਮੈਂ ਉਲਟ ਕਹਿ ਗਿਆ, ਉਹ ਤਿੰਨ ਅੱਸੀ ਵਾਲੀ ਸੋਲਾਂ ਮਾਡਲ ਹੈ, ਸਤਾਰਾਂ ਮਾਡਲ ਹੈ। ਚਲੋ ਕੋਈ ਨਹੀਂ, ਕਹਿਣ ਦਾ ਮਤਲਬ ਆਪਣੇ ਕੋਲੇ ਦੋਏ ਗੱਡੀਆਂ ਅਵੇਲੇਬਲ ਹੈ, ਚਾਹੇ ਸੋਲਾਂ ਚਾਹੀਦੀ ਹੈ ਤੁਹਾਨੂੰ ਚਾਹੇ ਸਤਾਰਾਂ, ਦੋਏ ਡੀਜ਼ਲ ਨੇ। ਦੋਵਾਂ ਦੀ ਐਵਰੇਜ ਲਗਭਗ ਬਾਈ ਤੇਈ ਦੀ ਰਹਿਣ ਵਾਲੀ ਹੈ। ਚੱਲੀਆਂ ਦੋਏ ਲੱਖ ਲੱਖ ਤੋਂ ਘੱਟ ਹੋਈਆਂ। ਜੇ ਬਿਲਕੁਲ ਘੱਟ ਪੈਸੇ ਲਾਉਣੇ ਆ, ਇਹ ਵਾਲੀ ਜਿਹੜੀ ਟਾਟਾ ਮਾਂਜਾ ਦੋਸਤੋ, ਇਹਦੇ 'ਚ ਸਵਿਫਟ, ਸਵਿਫਟ ਡਿਜ਼ਾਇਰ, ਬਰੀਜ਼ਾ ਜਿਹੜਾ ਇੰਜਨ ਉਹਨਾਂ ਦੇ ਵਿੱਚ ਆਉਂਦਾ, ਸੇਮ ਇੰਜਨ ਇਹਦੇ 'ਚ ਆਉਂਦਾ। ਇਹਨਾਂ ਦੇ ਵਿੱਚ ਇੱਕ ਇੰਡੀਕਾ ਕੁਆਟਰਾ ਜੈਟ ਆਈ ਸੀ, ਉਹਦੇ 'ਚ ਵੀ ਸੇਮ ਇੰਜਨ ਸੀ। ਫਰੰਟ ਤੋਂ ਤਾਂ ਈਵਨ ਇਹ ਕੁਆਟਰਾ ਜੈਟ ਵਰਗੀ ਹੈ ਲੁੱਕ ਵਾਈਜ਼। ਔਰ ਇਹ ਕਾਰ ਪੰਜਾਬ ਨੰਬਰ ਹੈ ਦੋਸਤੋ, ਬਾਰਾਂ ਦੀ ਰਜਿਸਟ੍ਰੇਸ਼ਨ ਹੈ, ਦੋ ਹਜ਼ਾਰ ਬਾਰਾਂ ਦੀ, ਫਸਟ ਓਨਰ ਹੈ। ਇਹ ਗੱਡੀ ਦਾ ਆਪਾਂ ਦੋਸਤੋ ਰੇਟ ਰੱਖਿਆ ਸਿਰਫ ਇੱਕ ਲੱਖ ਪੱਚੀ ਹਜ਼ਾਰ ਰੁਪਇਆ। ਜੇ ਕਿਸੇ ਵੀ ਨੇ ਲੰਬੀ ਕਾਰ ਲੈਣੀ ਹੈ, ਡੀਜ਼ਲ ਵਾਲੀ ਹੈ, ਬਹੁਤ ਸੋਹਣੀ ਹੈ। ਛੇ ਮਹੀਨੇ ਦੀ ਗਰੰਟੀ ਹਰੇਕ ਕਾਰ ਤੇ ਰਹੂ, ਇੱਕ ਦੋ ਕਾਰਾਂ ਨੂੰ ਛੱਡ ਕੇ। ਨੈਕਸਟ ਕਾਰ ਦੋਸਤੋ ਜ਼ੀਰੋ ਸੱਤ ਅੱਠ ਛੇ ਜ਼ੀਰੋ ਸੱਤ ਛੇ ਛੇ, ਐਗਜ਼ੈਕਟ ਜ਼ੀਰੋ ਸੱਤ ਛੇ ਛੇ ਨੰਬਰ ਦੀ ਰਜਿਸਟ੍ਰੇਸ਼ਨ ਦੀ ਆਪਣੇ ਕੋਲੇ ਕਾਰ ਹੈ। ਜੇ ਕਿਸੇ ਮੁਸਲਿਮ ਵੀਰ ਨੂੰ ਚਾਹੀਦੀ ਹੈ, ਜੇ ਤੁਹਾਡੇ ਕੋਈ ਫਰੈਂਡ ਲਿਸਟ ਦੇ ਵਿੱਚ ਮੁਸਲਿਮ ਵੀਰ ਹੈ, ਤਾਂ ਇਹ ਨੰਬਰ ਆਪਾਂ ਨਾਲ ਦੇਵਾਂਗੇ, ਠੀਕ ਹੈ। ਇਹ ਮੇਨ ਚੀਜ਼ ਹੈ, ਇਹ ਨੰਬਰ ਨਾਲ ਦੇਵਾਂਗੇ। ਉਦੋਂ ਅਗਲੀ ਗੱਲ, ਇਹਦੇ ਵਿੱਚ ਲੈਕਸਸ ਵਾਲੀ ਕਿੱਟ ਲੱਗੀ ਹੋਈ ਹੈ, ਕਹਿਣ ਦਾ ਮਤਲਬ ਰਿਕਲਾਈਨਿੰਗ ਸੀਟਾਂ, ਫੋਰ ਸੀਟਰ ਹੈ ਇਹ, T V to we, fridge, A to Z ਚੀਜ਼ਾਂ ਲੱਗੀਆਂ ਹੋਈਆਂ ਨੇ। ਪਹਿਲਾਂ ਇਹਦੇ ਬੁਲੇਟ ਪ੍ਰੂਫ ਸ਼ੀਸ਼ੇ ਸੀ, ਹੁਣ ਨਾਰਮਲ ਕੀਤੇ ਹੋਏ ਆ। ਔਰ ਕਾਰ ਹੈ T R D Sportivo four by four manual transmission, ਦੋ ਹਜ਼ਾਰ ਚੌਦਾਂ ਮਾਡਲ ਫੋਰਚੂਨਰ। ਇਹ ਗੱਡੀ ਆਪਾਂ ਦੋਸਤੋ ਦੇ ਦਾਂਗੇ ਦਸ ਲੱਖ ਪੱਚੀ ਹਜ਼ਾਰ ਰੁਪਏ ਦੀ ਵਿਦ ਐਨਓਸੀ, ਠੀਕ ਹੈ। ਜੇ ਤੁਸੀਂ ਐਵੇਂ ਨੰਬਰ ਲਵਾਉਣਾ ਹੈ ਤਾਂ ਵੀ ਯੂਪੀ ਦਾ ਜੁਗਾੜ ਤੁਹਾਡਾ ਕਰ ਦਾਂਗੇ, ਕਿਉਂਕਿ ਜ਼ੀਰੋ ਸੱਤ ਛੇ ਛੇ ਨੰਬਰ ਜੇ ਰੱਖਣਾ ਤਾਂ ਤੁਹਾਨੂੰ ਯੂਪੀ 'ਚ ਹੀ ਨਾਮ ਕਰਾਉਣੀ ਪਊਗੀ, ਠੀਕ ਹੈ। ਸੋ ਯੂਪੀ ਵਾਲੇ ਵੀਰ ਵੀ ਆ ਸਕਦੇ ਆ, ਉਹਨਾਂ ਦਾ ਤਾਂ ਜ਼ੀਰੋ ਸੱਤ ਛੇ ਛੇ ਬਚਿਆ ਰਹਿ ਜਾਊਗਾ। ਅਗਲੀ ਕਾਰ ਦੋਸਤੋ ਆਪਣੇ ਕੋਲੇ ਖੜੀ ਹੈ ਸਵਿਫਟ, L D I plus model, ਸੋਲਾਂ ਮਾਡਲ, ਵਾਈਟ ਕਲਰ। ਇਹ ਗੱਡੀ ਆਪਾਂ ਦੋਸਤੋ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ। ਬਹੁਤ ਸੋਹਣੀ ਕਾਰ ਹੈ, ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਹੈ, ਅਲਾਏ ਵੀਲ ਲੱਗੇ ਹੋਏ ਨੇ, ਅੰਦਰੋਂ ਸੀਟ ਕਵਰ ਵਗੈਰਾ ਨਵੇਂ ਹੈ। ਸਵਿਫਟਾਂ ਆਪਣੇ ਕੋਲੇ ਕਈ ਖੜੀਆਂ ਨੇ, ਠੀਕ ਹੈ। ਡੀਜ਼ਲ ਵਾਲੀ ਹੈ, ਦੋ ਹਜ਼ਾਰ ਸੋਲਾਂ, ਇੰਟੀਰੀਅਰ ਤੋਂ ਲਗਭਗ ਨਵੇਂ ਵਰਗੀ ਹੈ। ਇਕੱਤੀ ਤੱਕ ਇਹਦੀ ਇਨੀਸ਼ੀਅਲ ਪਾਸਿੰਗ ਪਈ ਹੈ ਦੋਸਤੋ। ਤਿੰਨ ਪੈਂਤੀ ਦੀ ਆਪਣਾ ਚੈਲੰਜ ਪ੍ਰਾਈਸ ਹੈ, ਤੁਸੀਂ ਚੈੱਕ ਕਰ ਲਓ ਇੱਕ ਵਾਰ ਰੇਟ ਲੋਕਾਂ ਦੇ। ਇਹ ਵਾਲੀ ਦੋਸਤੋ ਫਸਟ ਓਨਰ ਕਾਰ ਹੈ, ਸਿੰਗਲ ਹੈਂਡ ਚੱਲੀ, ਡਾਕਟਰ ਕੋਲੋਂ ਆਈ ਹੈ, ਐਚ ਆਰ ਨੰਬਰ ਹੈ, ਵਿਦ ਐਨ ਓ ਸੀ ਆਪਾਂ ਡਿਜ਼ਾਇਰ ਤੁਹਾਨੂੰ ਦੇ ਦਾਂਗੇ ਸਿਰਫ ਦੋ ਲੱਖ ਪਚਾਨਵੇਂ ਹਜ਼ਾਰ ਦੀ, ਠੀਕ ਹੈ ਜੀ। ਬਹੁਤ ਸੋਹਣੀ ਕਾਰ ਹੈ, A to Z okay, ਠੀਕ ਹੈ ਦੋਸਤੋ। ਬਹੁਤ ਸੋਹਣੀ ਗੱਡੀ, ਜੇ ਕੋਈ ਡਿਜ਼ਾਇਰ ਛੋਟੀ ਡਿੱਗੀ ਵਾਲੀ ਲੱਭ ਰਿਹਾ ਤਾਂ ਆਪਣੇ ਕੋਲ ਇਸ ਟਾਈਮ ਮੌਜੂਦ ਖੜੀ ਹੈ ਦੋ ਪਚਾਨਵੇਂ ਦੀ। ਇਹਤੇ ਲੋਨ ਵੀ ਹੋ ਜੂ, ਅਲਾਏ ਲੱਗੇ ਨੇ, ਐਂਡਰੋਇਡ ਪਲੇਅਰ ਦਸ ਇੰਚੀ ਵਾਲਾ ਲੱਗਿਆ ਹੋਇਆ, ਬਹੁਤ ਨਵੀਂ ਵਰਗੀ ਕਾਰ ਹੈ। ਇੱਕ ਆਹ ਕਾਰ ਹੈ ਦੋਸਤੋ, ਇਹ ਵੀ ਪੰਦਰਾਂ ਦੀ ਐਵਰੇਜ ਆਰਾਮ ਨਾਲ। ਇਹ ਵਾਲੀ ਕਾਰ ਹੈ ਦੋਸਤੋ, ਇਹ ਵੀ ਪੰਦਰਾਂ ਕੁ ਦੀ ਐਵਰੇਜ ਆਰਾਮ ਨਾਲ ਕੱਢ ਦਿੰਦੀ ਹੈ। ਸੋ ਇਹ ਕਾਰ ਹੈਗੀ ਫੋਰਸ ਦੀ ਵਨ, ਏਸੀ ਚੱਲਦਾ, ਸਾਰਾ ਕੁਝ ਓਕੇ ਹੈ, ਅਲਾਏ ਵੀਲ ਲੱਗੇ ਹੈ, ਟਾਇਰ ਲਗਭਗ ਅੱਸੀ ਪਰਸੈਂਟ ਨੇ। ਇਹ ਗੱਡੀ ਆਪਾਂ ਤੁਹਾਨੂੰ ਦੋਸਤੋ ਦੇ ਦਾਂਗੇ ਸਿਰਫ ਦੋ ਲੱਖ ਰੁਪਏ ਦੀ, ਬਾਰਾਂ ਮਾਡਲ, ਪੂਰੀ ਓਕੇ ਕਾਰ, ਠੀਕ ਹੈ। ਸੋ ਜੇ ਕਿਸੇ ਵੀਰ ਨੇ ਕੋਈ ਸਮਾਨ ਸਮੂਨ ਢੋਣ ਨੂੰ ਲੈਣੀ ਆ, ਬਹੁਤ ਘੈਂਟ ਹੈ, ਇਹਦੇ ਚ ਮਰਸੀਡੀਜ਼ ਦਾ ਇੰਜਨ ਆਉਂਦਾ। ਇਹ ਵਾਲੀ ਜਿਹੜੀ ਦੋਸਤੋ ਕਾਰ ਹੈ ਪੈਟਰੋਲ ਵਾਲੀ ਸਵਿਫਟ Z X I, ਦੋ ਹਜ਼ਾਰ ਦਸ ਦੇ ਲਾਸਟ ਦੀ ਹੈ ਇਹ, ਨਵੰਬਰ ਦੋ ਹਜ਼ਾਰ ਦਸ, ਪੈਟਰੋਲ ਤੇ ਸੋਲਾਂ ਸਤਾਰਾਂ ਦੀ ਐਵਰੇਜ ਦੀ ਰਹਿਣ ਵਾਲੀ ਹੈ ਦੋਸਤੋ, ਔਰ ਇੰਜਨ ਗੇਅਰ ਦੀ ਪੂਰੀ ਓਕੇ ਕਾਰ ਹੈ, ਠੀਕ ਹੈ। ਇਹ ਤੁਹਾਨੂੰ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ, ਪੂਰੀ ਸੋਹਣੀ ਕਾਰ। ਸੋ ਕਿਵੇਂ ਲੱਗੀ ਕਾਰ ਦੱਸਿਆ ਜ਼ਰੂਰ ਕਰੋ। ਇਹ ਵਾਲੀ ਹੈ ਦੋਸਤੋ ਸਵਿਫਟ ਦੋ ਹਜ਼ਾਰ ਦਸ ਮਾਡਲ, ਪੈਟਰੋਲ ਤੇ, ਇਹਦੀ ਐਵਰੇਜ ਵੀ ਸੋਲਾਂ ਸਤਾਰਾਂ ਦੀ ਆਰਾਮ ਨਾਲ ਹੈਗੀ ਹੈ। ਔਰ ਇਹ ਗੱਡੀ ਦਾ ਆਪਾਂ ਰੇਟ ਪਾਇਆ ਹੋਏਗਾ ਇੱਕ ਚਾਲੀ, ਔਰ ਰੇਟ ਆਪਣੇ ਲਗਭਗ ਫਾਈਨਲ ਹੀ ਰਹਿੰਦੇ ਨੇ। ਛੇ ਮਹੀਨਿਆਂ ਦੀ ਗਾਰੰਟੀ ਆਪਾਂ ਇਹਦੀ ਵੀ ਦੇਵਾਂਗੇ। ਇੰਜਨ ਗੇਅਰ ਦੀ ਬਹੁਤ ਵਧੀਆ ਹੈ, ਠੀਕ ਹੈ ਜੀ। ਸਵਿਫਟ Z X I ਦੋ ਹਜ਼ਾਰ ਦਸ ਮਾਡਲ, ਓਕੇ ਗੱਡੀ ਜਮਾ। ਚੱਕੋ ਦੋਸਤੋ V D I Swift, ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਦੋ ਹਜ਼ਾਰ ਸੋਲਾਂ ਮਾਡਲ ਸਿਰਫ ਤਿੰਨ ਪਚਵੰਜਾ ਦੀ। ਇੰਨੀ ਘੈਂਟ ਗੱਡੀ, ਛੱਡ ਦੋ ਗੱਲਾਂ, ਕਰੋ ਚੈੱਕ। ਅਲਾਏ ਵੀਲ ਲੱਗੇ ਆ, ਟਾਇਰ ਵਧੀਆ ਪਏ ਨੇ, ਇੰਜਨ ਗੇਅਰ ਦੀ ਪੂਰੀ ਓਕੇ ਹੈ, ਛੇ ਮਹੀਨਿਆਂ ਦੀ ਗਾਰੰਟੀ ਹੈ। ਪਿੱਛੋਂ ਤੁਸੀਂ ਵਿਊ ਦੇਖ ਰਹੇ ਹੋ, ਅਸਮਾਨ ਵੀ ਇਹਦੇ ਵਰਗੇ ਹੀ ਹੋ ਰਿਹਾ, ਠੀਕ ਹੈ ਜੀ। ਚੱਲੀ ਲੱਖ ਕੁ ਕਿਲੋਮੀਟਰ ਦੇ ਆਸ-ਪਾਸ ਹੈ, ਨੰਬਰ ਹਰਿਆਣੇ ਦਾ, ਐਨ ਓ ਸੀ ਜਿੱਥੇ ਦਾ ਕਹੋਗੇ ਮਿਲ ਜੂਗਾ। ਢਾਈ ਲੱਖ ਰੁਪਏ ਦਾ ਇਹਦਾ ਆਪਾਂ ਕਰਾ ਦਾਂਗੇ ਦੋਸਤੋ ਲੋਨ, ਠੀਕ ਹੈ ਜੀ। ਅੰਦਰੋਂ ਨਵੇਂ ਸੀਟ ਕਵਰ, ਏਸੀ ਓਕੇ, ਕੋਈ ਵੀ ਆਵਾਜ਼ ਨਹੀਂ, ਬਿਲਕੁਲ ਸਾਇਲੈਂਟ ਇੰਜਨ ਹੈ। ਕਰੋ ਚੈੱਕ ਅੰਦਰੋਂ। V D I Swift ਹੈ, ਚਾਰੇ ਪਾਵਰ ਵਿੰਡੋ ਵਾਲੀ। ਸੋ V D I ਦੀ ਜਿਹੜੀ ਮਾਰਕੀਟ ਹੈ ਬਾਕੀ ਵੇਰੀਐਂਟ ਤੋਂ ਜ਼ਿਆਦਾ ਹੈ ਥੋੜੀ ਜੀ।
ਪਰ ਆਪਣਾ ਜਿਹੜਾ ਬਜਟ ਵਾਲਾ ਰੇਟ ਹੈ ਉਹ ਦੋਸਤੋ ਇੰਨਾ ਬਜਟ ਫਰੈਂਡਲੀ ਹੈ ਕਿ ਤੁਹਾਨੂੰ ਇਹ ਲੱਗੂ ਜਿਵੇਂ ਬਾਰਾਂ ਤੇਰਾਂ ਮਾਡਲ ਦਾ ਰੇਟ ਹੁੰਦਾ। ਠੀਕ ਹੈ, ਇਹਦੇ ਵਿੱਚ ਵੀ ਆਪਾਂ ਛੇ ਮਹੀਨਿਆਂ ਦੀ ਗਰੰਟੀ ਦਿੰਦੇ ਹਾਂ। ਨੈਕਸਟ ਕਾਰ ਜੇ ਕਿਸੇ ਵੀਰ ਨੇ ਲੈਣੀ ਹੈ ਫੀਏਟ ਪੁੰਟੋ, ਅਸਲ ਦੇ ਵਿੱਚ ਇਹਦਾ ਇੰਜਣ ਸੀ ਜਿਹੜਾ ਸਵਿਫਟ ਦੇ ਵਿੱਚ ਆਇਆ। ਦੇਖੋ, ਇਹ ਤੋਂ ਇੰਜਣ ਲੈ ਕੇ ਸਵਿਫਟ ਤਾਂ ਕਾਮਯਾਬ ਹੋ ਗਈ, ਪਰ ਆਹ ਕਾਮਯਾਬ ਨਹੀਂ ਹੋਈ ਇੰਡੀਆ ਦੇ ਵਿੱਚ। ਕਿਉਂ? ਇਹਦਾ ਰੀਜ਼ਨ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਪੰਜਾਬ ਨੰਬਰ ਦੋਸਤੋ, ਫੀਏਟ ਪੁੰਟੋ ਇੱਕ ਪੁਆਇੰਟ ਤਿੰਨ, ਸੇਮ ਇੰਜਣ ਇਹਦੇ ਵਿੱਚ ਆਉਂਦਾ ਜਿਹੜਾ ਸਵਿਫਟ ਦਾ। ਈਵਨ ਇਹਦਾ ਇੰਜਣ ਸਵਿਫਟ ਯੂਜ਼ ਕਰਦੀ ਹੈ, ਇਹ ਸਵਿਫਟ ਦਾ ਨਹੀਂ। ਇਹ ਕਾਰ ਚੱਲੀ ਵੀ ਬਹੁਤ ਘੱਟ ਹੈ, ਪੰਜਾਬ ਦਾ ਨੰਬਰ ਹੈ, ਦੋ ਹਜ਼ਾਰ ਗਿਆਰਾਂ ਮਾਡਲ। ਇਹ ਕਾਰ ਦੋਸਤੋ ਆਪਾਂ ਦੇ ਦਾਂਗੇ ਸਿਰਫ ਡੇਢ ਲੱਖ ਰੁਪਏ ਦੀ। ਠੀਕ ਹੈ ਜੀ, ਪੂਰੀ ਓਕੇ। ਇਹ ਆਪਣੇ ਮਿੱਤਰ ਪਿਆਰੇ ਦੀ ਹੈ, ਸੋ ਇਹਦੀ ਆਪਾਂ ਗਾਰੰਟੀ ਹੈ ਜਿਹੜੀ ਉਹ ਨਹੀਂ ਉੱਠ ਸਕਦੇ। ਐਂਡਰੋਇਡ ਪਲੇਅਰ ਲੱਗਿਆ, ਤੁਸੀਂ ਦੇਖ ਸਕਦੇ ਹੋ, ਔਰ ਸੀਟਾਂ ਸੂਟਾਂ ਪੂਰੀਆਂ ਓਕੇ ਨੇਗੀਆਂ। ਟਾਇਰ ਤੁਸੀਂ ਦੇਖ ਸਕਦੇ ਹੋ ਲਗਭਗ ਨਵੇਂ ਨੇ, ਘੱਟ ਚੱਲੀ ਹੋਈ ਕਾਰ ਹੈ। ਕਿਵੇਂ ਲੱਗੀਆਂ ਗੱਡੀਆਂ ਪਲੀਜ਼ ਜਰੂਰ ਦੱਸਿਓ। ਕਾਰਾਂ ਤੁਹਾਨੂੰ ਹੋਰ ਵੀ ਦਿਖਾਉਣੀਆਂ। ਹੋ ਉਧਰ ਤੁਸੀਂ ਦੇਖ ਸਕਦੇ ਹੋ ਹੋਰ ਕਾਰਾਂ ਆਈਆਂ ਖੜੀਆਂ ਆਪਣੇ ਕੋਲੇ, ਕਰੋ ਚੈੱਕ। ਆ ਜਿਹੜੀ ਡਸਟਰ ਹੈ ਇਹ ਕੱਲ੍ਹ ਲੈ ਕੇ ਆਇਆ ਮੈਂ, ਸਕੋਰਪੀਓ ਨੂੰ ਹੋ ਗਿਆ I think one week. ਉਹ ਕਾਰਾਂ ਦਾ ਤਾਂ ਹਲੇ ਟਾਈਮ ਬਹੁਤ ਲੱਗੂਗਾ, ਕੰਮ ਮਾੜੇ ਮੋਟੇ ਪੈਂਡਿੰਗ ਪਏ ਨੇ। ਚਲੋ ਆਹ ਕਾਰ ਚੈੱਕ ਕਰੋ ਦੋਸਤੋ, ਦੋ ਹਜ਼ਾਰ ਸੋਲਾਂ ਮਾਡਲ, ਠੀਕ ਹੈ ਜੀ, V D I Swift, Noida number, alloy wheel ਬਹੁਤ ਸੋਹਣੇ ਲੱਗੇ ਆ, ਤੁਸੀਂ ਦੇਖ ਸਕਦੇ ਹੋ। ਇੰਜਨ ਗੇਅਰ ਦੀ ਹੈ ਜਿਹੜੀ ਪੂਰੀ ਗਾਰੰਟੀ ਆਪਾਂ ਲਿਖ ਕੇ ਇਹਦੀ ਵੀ ਦੇਵਾਂਗੇ। ਚੱਲੀ ਵੀ ਬਹੁਤ ਘੱਟ ਹੈ ਔਰ ਇਹ ਤੇ ਵੀ ਆਪਾਂ ਢਾਈ ਲੱਖ ਰੁਪਏ ਦਾ ਦੋਸਤੋ ਲੋਨ ਕਰਵਾ ਦਾਂਗੇ। ਅੰਦਰੋਂ ਬਿਲਕੁਲ ਓਕੇ ਕੰਡੀਸ਼ਨ ਦੀ ਹੈ, ਕੋਈ ਸਕ੍ਰੈਚ ਨਹੀਂ, ਕੱਖ ਨਹੀਂ ਹੈ। ਔਰ ਇਕੱਤੀ ਤੱਕ ਇਹਦੀ ਇਨੀਸ਼ੀਅਲ ਪਾਸਿੰਗ ਹੈ। ਔਰ ਗੱਡੀ ਦਾ ਰੇਟ ਇਹਦਾ ਵੀ ਢਾਈ ਲੱਖ, ਸੌਰੀ ਸਾਢੇ ਤਿੰਨ, ਤਿੰਨ ਪਚਵੰਜਾ ਲੱਖ ਦੀ ਹੈ ਔਰ ਢਾਈ ਲੱਖ ਦਾ ਇਹ 'ਤੇ ਹੋ ਜਾਊਗਾ ਲੋਨ। ਮੈਂ ਲੋਨ ਪਹਿਲਾਂ ਕਹਿਣ ਲੱਗਿਆ ਸੀ, ਗਲਤੀ ਨਾਲ ਮੂੰਹ ਚੋਂ ਨਿਕਲ ਗਿਆ। ਚਲੋ, ਸੋ ਇਹ ਗੱਡੀ ਤੁਹਾਨੂੰ ਦੋਸਤੋ ਮਿਲੂਗੀ ਸਾਢੇ ਤਿੰਨ ਦੀ, ਢਾਈ ਦਾ ਲੋਨ ਕਰਾ ਦਾਂਗੇ ਔਰ ਪਾਸਿੰਗ ਵਗੈਰਾ ਵਾਧੂ ਪਈ ਹੈ ਹਲੇ ਦੀ। ਠੀਕ ਹੈ ਜੀ। ਸੋ ਕਿਵੇਂ ਲੱਗੀਆਂ ਗੱਡੀਆਂ ਦੱਸਿਓ ਜਰੂਰ, ਕਮੈਂਟ ਕਰਕੇ ਜਰੂਰ ਦੱਸਣਾ। ਇੱਕ ਆਪਣੇ ਕੋਲੇ ਚੌਥੇ ਨੂੰ ਆ ਜੂਗੀ ਬਾਰਾਂ ਮਾਡਲ ਸਵਿਫਟ V D I, ਉਹ ਘੱਟ ਬਜਟ ਵਾਲੀ ਹੈ ਥੋੜ੍ਹੇ ਜਿਹੇ ਵਾਲੀ। ਠੀਕ ਹੈ, ਇਹ ਵਾਲੀ ਕਾਰ ਚੈੱਕ ਕਰੋ ਇੱਕ। ਇਹ ਗੱਡੀ ਆ ਦੋਸਤੋ ਪਜੈਰੋ ਸਪੋਰਟਸ, ਸਿਰਫ ਸਾਢੇ ਚਾਰ ਲੱਖ ਰੁਪਏ ਦੀ ਹੈ, ਬਾਰਾਂ ਮਾਡਲ। ਬਾਕੀ ਪਜੈਰੋ ਸਪੋਰਟਸ ਹੈ ਜਿਹੜੀ, ਇਹਦਾ ਤੁਸੀਂ ਰੇਟ ਚੈੱਕ ਕਰ ਲਿਓ, ਆਪਣੇ ਨਾਲ ਕਿਤੇ ਵੀ ਮੈਚ ਨਹੀਂ ਹੁੰਦਾ। ਇਹਦਾ ਐਨ ਓ ਸੀ ਨਾਲ ਦੇਵਾਂਗੇ। ਆਹ ਵਾਲੇ ਜਿਹੜੇ ਸਟਿੱਕਰ ਨੇ, ਪਜੈਰੋ ਸਪੋਰਟਸ ਬੇਸ਼ੱਕ ਇੰਡੀਆ ਦੇ ਵਿੱਚੋਂ ਬੰਦ ਹੋ ਗਈ, ਬਟ ਬਾਹਰੋਂ ਥੋੜ੍ਹੇ ਬੰਦ ਹੋਈ ਹੈ। ਸੋ ਆਹ ਵਾਲੇ ਸਟਿੱਕਰ ਦੋ ਹਜ਼ਾਰ ਪੱਚੀ ਜਿਹੜੀ ਪਜੈਰੋ ਆਉਂਦੀ ਆ ਉਹਦੇ ਲੱਗੇ ਹੁੰਦੇ ਨੇ। ਸੋ ਅਸੀਂ ਕਾਪੀ ਕਰਕੇ ਆਪ ਬਣਾਏ ਨੇ ਸਟਿੱਕਰ। ਠੀਕ ਹੈ, ਆਹ ਮੂਹਰੋਂ ਰੈੱਡ ਆਉਣ ਲੱਗ ਗਿਆ, ਹੁਣ ਰੈੱਡ ਬਣਾਤਾ ਐਵੇਂ ਮਿਤਸੂਬਿਸ਼ੀ। ਇੰਨਾ ਕੁ ਤਾਂ ਅਸੀਂ ਸ਼ੌਂਕੀਆ ਕੰਮ ਕਰ ਲੈਂਦੇ ਹਾਂ ਸਟਿੱਕਰਾਂ ਸਟੁੱਕਰਾਂ ਦਾ। ਸੋ ਟਾਇਰ ਵਧੀਆ ਪਏ ਆ ਦੋਸਤੋ, ਅਲਾਏ ਵੀਲ ਘੈਂਟ ਨੇ। ਅੰਦਰੋਂ ਜਿਹੜੀ ਛੱਤ ਹੈ ਉਹ ਲੈਦਰ ਵਾਲੀ ਮੜਵਾਈ ਹੋਈ ਹੈ ਆਪਾਂ। ਇਹ ਵਾਲੇ ਜਿਹੜੇ ਸਟਿੱਕਰ ਨੇ ਆਇਆ ਕਰਦੇ ਸੀ ਪੁਰਾਣੀ ਪਜੈਰੋ ਦੇ, ਇਹ ਮੈਂ ਉਹੀ ਲਵਾਤੇ, ਠੀਕ ਹੈ। ਇੱਥੋਂ ਪਿੱਛੋਂ ਥੋੜ੍ਹਾ ਜਿਹਾ ਜਲੂਸ ਨਿਕਲ ਗਿਆ। ਆ ਜਿਹੜਾ ਸ਼ੀਸ਼ੇ 'ਚ ਆਉਣਾ ਸੀ, ਇਹ ਥੱਲੇ ਆਉਣਾ ਸੀ, ਠੀਕ ਹੈ, ਆਹ ਹੋਣਾ ਨਹੀਂ ਸੀ। ਇਹ ਤਾਂ ਮੈਂ ਛੋਟਾ ਇੱਥੇ ਲਵਾਉਣ ਨੂੰ ਗਿਆ ਸੀ, ਨਿੱਕਾ ਜਿਹਾ ਇੱਥੇ, ਜਿਵੇਂ ਉਹਦੇ ਆਉਂਦਾ ਸਕੋਰਪੀਓ ਦੇ। ਸੋ ਥੋੜ੍ਹਾ ਜਿਹਾ ਗਲਤ ਹੋ ਗਿਆ, ਚਲੋ ਕੋਈ ਗੱਲ ਨਹੀਂ। ਐ ਵਾਲੀ ਕਰੂਜ਼ ਦੋਸਤੋ ਆਈ ਹੈ, ਇਹਦੀ ਆਪਾਂ ਅੱਜ ਰਬਿੰਗ ਕੱਢੀ ਹੈ, ਹਰਿਆਣਾ ਨੰਬਰ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਪੂਰੀ ਓਕੇ ਕਰੂਜ਼, ਤੁਸੀਂ ਦੇਖ ਸਕਦੇ ਹੋ, ਡੀਜ਼ਲ ਵਾਲੀ। ਸੋ ਇਹਦੀ ਰਬਿੰਗ ਰੂਬਿੰਗ ਕੱਢ ਕੇ ਬਸ ਹੁਣ ਪਲੇਟਾਂ ਪਲੂਟਾਂ ਤੇ ਸਟਿੱਕਰ ਲਾ ਦਾਂਗੇ, ਓਕੇ ਕਾਰ ਹੈ ਵੀ। ਬਾਕੀ ਸਣੀ ਖੜੀ ਹੈ ਦੋਸਤੋ ਆਪਣੇ ਕੋਲੇ ਨਿਸ਼ਾਨ ਦੀ, ਇਹ ਤੇਰਾਂ ਮਾਡਲ ਹੈ, ਇਹ ਆਪਾਂ ਦੇ ਦਾਂਗੇ ਤੁਹਾਨੂੰ ਡੇਢ ਲੱਖ ਰੁਪਏ ਦੀ। ਇਹਦੇ ਵੀ ਅਲਾਏ ਵਗੈਰਾ ਵਧੀਆ ਲੱਗੇ ਆ, ਅੰਦਰੋਂ ਸੀਟ ਕਵਰ ਸੋਹਣੇ ਆ, ਓਕੇ ਕੰਡੀਸ਼ਨ ਦੇ ਵਿੱਚ ਹੈ। ਪਰ ਇਹ ਵਾਲੀ ਜਿਹੜੀ ਕਾਰ ਹੈ, ਇਹਦੀ ਆਪਾਂ ਗਾਰੰਟੀ ਨਹੀਂ ਉੱਠ ਸਕਦੇ, ਕਿਉਂਕਿ ਇਹਦੇ ਸਮਾਨ ਦੀ ਥੋੜ੍ਹੀ ਜੀ ਦਿੱਕਤ ਹੈ। ਸੋ ਤਾਈਓ ਇਹ ਇੰਨੀ ਸਸਤੀ ਹੈ। ਜੇ ਇਹਦੀ ਮਾਰਕੀਟ ਹੁੰਦੀ ਤਾਂ ਇਹ ਸਾਢੇ ਤਿੰਨ ਦੀ ਤੇਰਾਂ ਮਾਡਲ ਮਿਲਦੀ। ਸੋ ਜਿਹੜੇ ਵੀਰ ਇਹ ਕਹਿੰਦੇ ਨਾ ਵੀ ਯਾਰ ਇਹਦੀ ਤਾਂ ਮਾਰਕੀਟ ਨਹੀਂ ਹੈਗੀ, ਇਹਦੀ ਮਾਰਕੀਟ ਨਹੀਂ ਹੈਗੀ ਵੀਰੇ, ਤੁਸੀਂ ਸੈਕਿੰਡ ਹੈਂਡ ਕਾਰ ਲੈ ਰਹੇ ਹੋ। ਜੇ ਤੁਸੀਂ ਨਵੀਂ ਲੈਂਦੇ ਫਿਰ ਤਾਂ ਦਿੱਕਤ ਸੀਗੀ, ਹੁਣ ਇਹਦੀ ਮਾਰਕੀਟ ਨਹੀਂ ਹੈਗੀ, ਤੁਹਾਨੂੰ ਤਾਂ ਫਾਇਦਾ ਹੀ ਹੈ। ਨੈਕਸਟ ਕਾਰ ਪੰਦਰਾਂ ਮਾਡਲ ਦੋਸਤੋ, ਇਹ ਹੈਗੀ ਆਈ ਟੈਨ ਗ੍ਰੈਂਡ, ਇਹ ਵੀ ਵਧੀਆ, ਠੀਕ ਹੈ। ਅਗਲੀ ਚੌਦਾਂ ਮਾਡਲ, ਚੌਦਾਂ ਮਾਡਲ ਡਿਜ਼ਾਇਰ, ਵੱਡੀ ਡਿੱਗੀ ਵਾਲੀ, ਸਿਰਫ ਡੇਢ ਲੱਖ ਰੁਪਏ ਦੀ। ਇਹਦਾ ਰਾਜਸਥਾਨ ਦਾ ਐਨ ਓ ਸੀ ਤਾਂ ਆਪਾਂ ਕਢਾ ਸਕਦੇ ਹਾਂ, ਹੋਰ ਕਿਤੇ ਦਾ ਐਨ ਓ ਸੀ ਨਹੀਂ ਨਿਕਲਣਾ। ਇਹ ਵੀ ਵਧੀਆ ਕਾਰ ਹੈ, ਤੁਸੀਂ ਦੇਖ ਸਕਦੇ ਹੋ। ਵੀਹ ਕੁ ਦੀ ਐਵਰੇਜ ਆਰਾਮ ਨਾਲ ਦਿੰਦੀ ਹੈ, ਚੱਲੀ ਬਹੁਤ ਘੱਟ ਹੈ, ਸੀਟ ਕਵਰ ਨਵੇਂ ਨੇ, ਸਿਰਫ ਡੇਢ ਲੱਖ ਰੁਪਏ ਦੀ, ਰਾਜਸਥਾਨ ਵਾਲੇ ਵੀਰਾਂ ਵਾਸਤੇ ਆਫਰ ਹੈ। ਇਹ ਵਾਲੀ ਜਿਹੜੀ ਕਾਰ ਹੈ ਦੋਸਤੋ, ਤੀਹ ਹਜ਼ਾਰ ਰੁਪਏ ਦੀ ਓਨਲੀ। ਸਿੱਖਣ ਵਾਸਤੇ ਜੇ ਮਰੂਤੀ ਕਿਸੇ ਨੇ ਲੈਣੀ ਹੈ, ਪੰਜਾਬ ਨੰਬਰ ਮਰੂਤੀ ਹੈ, ਪੂਰੀ ਓਕੇ ਹੈ, ਠੀਕ ਹੈ। ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਤੀਹ ਹਜ਼ਾਰ ਦੀ। ਇਹ ਵਾਲੀ ਸਵਿਫਟ ਹੈ ਦਸ ਮਾਡਲ, ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਡੇਢ ਲੱਖ ਰੁਪਏ ਦੀ। ਇਹ ਵੀ ਪੂਰੀ ਓਕੇ ਹੈ, ਪੈਟਰੋਲ ਵਾਲੀ ਸਵਿਫਟ ਹੈਗੀ, ਠੀਕ ਹੈ। ਸ਼ਾਈਨ ਦੇਖੋ ਤੁਸੀਂ, ਇਹਦੀ ਆਪਾਂ ਰਬਿੰਗ ਕੱਢੀ ਹੈ, ਕਿੰਨੀ ਸ਼ਾਈਨ ਆ ਗਈ ਕਾਰ ਦੇ ਵਿੱਚ। ਅੰਦਰੋਂ ਇਹਦੇ ਵੀ ਸੀਟ ਕਵਰ ਵਗੈਰਾ ਪੂਰੇ ਓਕੇ ਨੇ, ਠੀਕ ਹੈ। ਅੰਦਰੋਂ ਹਲੇ ਸਫਾਈ ਚੱਲ ਰਹੀ ਹੈ ਇਹਦੀ। ਇਹ ਵੀ ਕਾਰ ਵਧੀਆ। ਬਾਕੀ ਮਾੜੇ ਮੋਟੇ ਜਿਹੜੇ ਕੰਮ ਨੇ ਉਹ ਚੱਲੀ ਜਾਂਦੇ ਰਹਿੰਦੇ ਆ। ਇਹਦੀ ਆਪਾਂ ਅੱਜ ਟੱਚਿੰਗ ਕਰਵਾਈ ਹੈ, ਸੀਟ ਸੀਟਾਂ ਲੱਗ ਰਹੀਆਂ ਨੇ ਹੁਣ, ਕਵਰ ਚੜ੍ਹਾ ਤੇ ਨਵੇਂ। ਆਹ ਦੇਖੋ, ਸੀਟ ਕਵਰ ਨਵੇਂ ਚੜ੍ਹਾ ਤੇ। ਉਦੋਂ ਬਾਅਦ ਅਮੇਜ ਆ ਗਈ ਆਪਣੇ ਕੋਲੇ, ਤੇਰਾਂ ਮਾਡਲ, ਦੋ ਪੱਚੀ ਦੀ। ਇਹਦਾ ਮਾੜਾ ਮੋਟਾ ਏਸੀ ਦਾ ਕੰਮ ਰਹਿੰਦਾ। ਇਹ ਕਾਰਾਂ ਨੇ ਜਿਹੜੀਆਂ ਤੁਹਾਨੂੰ ਸੱਤ ਕੁ ਦਿਨਾਂ ਨੂੰ ਮਿਲਣਗੀਆਂ ਆਪਣੇ ਕੋਲੇ। ਬਾਰਾਂ ਮਾਡਲ ਵੀ ਡੀ ਆਈ ਆ, ਸੌਰੀ, ਬਾਰਾਂ ਮਾਡਲ ਇੱਕ ਪੁਆਇੰਟ ਛੇ ਐਸ ਐਕਸ ਵਰਨਾ, ਇਹ ਵੀ ਪੂਰੀ ਓਕੇ ਹੈ। ਅੰਦਰ ਪੋਲੋ ਖੜੀ ਹੈ, ਠੀਕ ਹੈ, ਉਹਦੀ ਸਰਵਿਸਿੰਗ ਚੱਲ ਰਹੀ ਹੈ, ਉਹਦੀ ਸਾਈ ਹੋਈ ਹੋਈ ਹੈ। Thank you, love you ਦੋਸਤੋ।